ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਪਿੰਡ ਡੂਡੀਆਂ ਦੀ ਬਾਰ੍ਹਵੀਂ ਜਮਾਤ ਦੀ ਵਿਦਿਆਰਥਣ ਮਨਪ੍ਰੀਤ ਕੌਰ ਵੱਲੋਂ ਬਾਰ੍ਹਵੀਂ ਜਮਾਤ ਦੇ ਐਲਾਨੇ ਗਏ ਨਤੀਜਿਆਂ ਵਿੱਚ ਪੰਜਾਬ ਪੱਧਰ ਵਿੱਚੋਂ ਗਿਆਰ੍ਹਵਾਂ ਸਥਾਨ ਹਾਸਲ ਕੀਤਾ। ਜ਼ਿਕਰਯੋਗ ਹੈ ਕਿ ਇਸ ਸਕੂਲ ਦੇ ਵਿਦਿਆਰਥੀ ਹਰ ਸਾਲ ਪੰਜਾਬ ਵਿੱਚ ਪੰਜਾਬ ਪੱਧਰੀ ਮੈਰਿਟ ਸੂਚੀ ਵਿੱਚ ਆਪਣਾ ਨਾਮ ਦਰਜ ਕਰਵਾਉਂਦੇ ਹਨ, ਕਿਉਂਕਿ ਇਸ ਸਕੂਲ ਦੇ ਸਮੂਹ ਸਟਾਫ ਦੇ ਮਿਹਨਤੀ ਹੋਣ ਕਾਰਨ ਇਹ ਨਤੀਜੇ ਲੰਮੇ ਸਮੇਂ ਤੋਂ ਨਿਰੰਤਰ ਚੱਲਦੇ ਆ ਰਹੇ ਹਨ। ਵਿਦਿਆਰਥਣ ਦੀ ਇਸ ਪ੍ਰਾਪਤੀ ਤੇ ਪਿੰਡ ਦੇ ਪਤਵੰਤੇ ਸੱਜਣ ਅਤੇ ਸਮੂਹ ਸਕੂਲ ਸਟਾਫ ਵੱਲੋਂ ਇਸ ਵਿਦਿਆਰਥਣ ਨੂੰ ਵਿਸ਼ੇਸ਼ ਤੌਰ ਤੇ ਸਨਮਾਨਿਤ ਵੀ ਕੀਤਾ ਗਿਆ, ਪਰੰਤੂ ਸਰਕਾਰਾਂ ਵੱਲੋਂ ਕੋਈ ਵਿਸ਼ੇਸ਼ ਸਹਿਯੋਗ ਨਾ ਮਿਲਣ ਕਾਰਨ ਇਹੋ ਜਿਹੇ ਵਿਦਿਆਰਥੀ ਜੋ ਆਰਥਿਕ ਪੱਖੋਂ ਕਮਜ਼ੋਰ ਪਰਿਵਾਰਾਂ ਨਾਲ ਸੰਬੰਧਿਤ ਹਨ, ਅਗਲੀ ਪੜ੍ਹਾਈ ਕਰਨ ਤੋਂ ਵਾਂਝੇ ਰਹਿ ਜਾਣ ਰਹਿ ਜਾਂਦੇ ਹਨ। ਲੋੜ ਹੈ ਇਹਨਾਂ ਵਿਦਿਆਰਥੀਆਂ ਨੂੰ ਅਗਲੀ ਪੜ੍ਹਾਈ ਲਈ ਹਰ ਤਰ੍ਹਾਂ ਦੀ।
ਮੇਰਾ ਨਾਮ ਮਨਪ੍ਰੀਤ ਕੌਰ ਹੈ। ਮੈਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਡੂਡੀਆਂ ਦੀ ਵਿਦਿਆਰਥਣ ਹਾਂ। ਮੈਂ ਆਪਣੇ ਫਿਊਚਰ ਦੇ ਵਿੱਚ ਪੀਸੀਐਸ ਦੀ ਤਿਆਰੀ ਕਰਨਾ ਚਾਹੁੰਦੀ ਹਾਂ ਤੇ ਮੇਰੀ ਸ- ਸਰਕਾਰ ਤੇ ਸੰਸਥਾ ਨੂੰ ਅਪੀਲ ਹੈ ਕਿ ਉਹ ਮੈਨੂੰ ਆਰਥਿਕ ਪੱਧਰ ਤੇ ਜਿਹੜੀ ਜੋ ਕਿ ਮੈਂ ਅਸਮਰੱਥ ਹਾਂ, ਤੇ ਮੈਨੂੰ ਹੈਲਪ ਕਰਨ।
ਹਾਂਜੀ, ਅੱਜ ਮੈਨੂੰ ਇਹ ਦੱਸਦੇ ਹੋਏ ਬਹੁਤ ਬਹੁਤ ਖੁਸ਼ੀ ਹੈ ਕਿ ਸਾਡੇ ਵਿਦਿਆਰਥੀ ਮਨਪ੍ਰੀਤ ਕੌਰ, ਜਿਹਨੇ ਬਹੁਤ ਵਧੀਆ ਮਿਹਨਤ ਕੀਤੀ ਖੇਡਾਂ ਦੇ ਖੇਤਰ ਦੇ ਵਿੱਚ ਵੀ ਤੇ ਅੱਜ ਪੜ੍ਹਾਈ ਦੇ ਖੇਤਰ ਵਿੱਚ ਜਿਹੜਾ ਹੈਗਾ, ਇਹਦਾ ਨਾਮ ਪੂਰੇ ਪੰਜਾਬ ਦੇ ਵਿੱਚ ਗਿਆਰ੍ਹਵੇਂ ਰੈਂਕ ਤੇ ਆਇਆ ਤੇ ਸੰਗਰੂਰ ਦੇ ਵਿੱਚ ਜਿਹੜਾ ਇਹਨੇ ਤੀਜੀ ਪੋਜੀਸ਼ਨ ਪ੍ਰਾਪਤ ਕੀਤੀ ਹੈ। ਇਹ ਸਾਡੀ ਸੰਸਥਾ ਲਈ, ਸਾਡੇ ਪਿੰਡ ਦੇ ਵਾਸਤੇ ਬਹੁਤ ਵੱਡੇ ਮਾਣ ਵਾਲੀ ਗੱਲ ਹੈ ਕਿ ਨਹੀਂ ਜਿਹੜੀ ਸਾਡੀ ਪਰੰਪਰਾ ਹੈ, ਡੂਡੀਆਂ ਸਕੂਲ ਦੀ ਪਰੰਪਰਾ ਹੈ ਕਿ ਹਰ ਸਾਲ ਇੱਥੇ ਬੱਚੇ ਸਾਨੂੰ ਮੈਰਿਟ ਦਿੰਦੇ ਨੇ, ਇਸ ਕੁੜੀ ਨੇ ਇਹ ਬਰਕਰਾਰ ਰੱਖੀ। ਇਸ ਤੋਂ ਬਿਨਾਂ ਬਹੁਤ ਸਾਰੇ ਬੱਚੇ ਹੋਰ ਇਹੋ ਜਿਹੇ ਵੀ ਹੈਗੇ ਨੇ ਜਿਹੜੇ ਨੱਬੇ ਤੋਂ ਉੱਪਰ ਜਿਹੜੇ ਹੈਗੇ ਨੇ ਅੰਕ ਪ੍ਰਾਪਤ ਕੀਤੇ ਨੇ। ਸੋ ਮੈਂ ਇਹੋ ਜਿਹੇ ਬੱਚੇ ਦੇ ਉੱਪਰ ਮਾਣ ਕਰਦਾ ਕਿ ਜਿਹੜੇ ਸਾਡੇ ਫੁੱਲ ਨੇ, ਇਹ ਲਗਾਤਾਰ ਇਸ ਬਗੀਚੇ ਦੇ ਵਿੱਚ ਬੜੇ ਸੋਹਣੇ ਢੰਗ ਨਾਲ ਖਿਲ ਰਹੇ ਨੇ। ਮੈਂ ਆਸ ਰੱਖਦਾ ਕਿ ਅੱਗੇ ਜਾ ਕੇ ਵੀ ਇਹ ਬੱਚੇ ਜਿਹੜੇ ਹੈਗੇ ਨੇ, ਇਸ ਏਰੀਏ ਦਾ, ਇਸ ਸਕੂਲ ਦਾ ਤੇ ਪੂਰੇ ਪੰਜਾਬ ਦਾ ਨਾਂ ਜਿਹੜਾ ਹੈਗਾ ਰੋਸ਼ਨ ਕਰਨਗੇ। ਤੇ ਮੈਂ ਅਪੀਲ ਵੀ ਕਰਦਾ ਸਰਕਾਰ ਨੂੰ ਕਿ ਸਾਡੇ ਬੱਚੇ, ਸਾਡੇ ਕੋਲ ਜਿਹੜੇ ਬੱਚੇ ਨੇ, ਆਰਥਿਕ ਲੈਵਲ ਤੇ ਇਹ ਕੁਝ ਕਮਜ਼ੋਰ ਨੇ। ਜਿਵੇਂ ਪਹਿਲਾਂ ਵੀ ਸਰਕਾਰ ਇਹਨਾਂ ਦੀ ਮਦਦ ਕਰਦੀ ਰਹੀ ਹੈ, ਤੇ ਮੈਂ ਬੇਨਤੀ ਕਰਦਾ ਕਿ ਸਾਡੇ ਇਹਨਾਂ ਬੱਚਿਆਂ ਦੀ ਜ਼ਰੂਰ ਬਾਂਹ ਫੜੀ ਜਾਵੇ। ਚਾਹੇ ਕੋਈ ਸੰਸਥਾ ਹੈ, ਗਵਰਨਮੈਂਟ ਹੈ, ਜੇਕਰ ਉਹ ਇਹਨਾਂ ਬੱਚਿਆਂ ਦੀ ਬਾਂਹ ਫੜੂਗੀ ਤਾਂ ਜਿਵੇਂ ਇਸ ਬੱਚੇ ਦੀ ਇੱਛਾ ਹੈ ਕਿ ਉਹ ਪੀਸੀਐਸ ਦੀ ਤਿਆਰੀ ਕਰੇ, ਆਉਣ ਵਾਲੇ ਟਾਈਮ ਦੇ ਵਿੱਚ ਯੂਪੀਐਸਸੀ ਵਗੈਰਾ ਕਰਕੇ ਅੱਗੇ ਜਾਵੇ, ਤਾਂ ਇਹ ਮੇਰੀ ਸਰਕਾਰ ਨੂੰ ਬੇਨਤੀ ਹੈ ਕਿ ਇਹਨੂੰ ਪੜ੍ਹਨ ਦਾ ਜਿਹੜਾ ਮਾਹੌਲ ਦਿੱਤਾ ਜਾਵੇ। ਆਰਥਿਕ ਲੈਵਲ ਤੇ ਇਹਨਾਂ ਬੱਚਿਆਂ ਨੂੰ, ਸਾਨੂੰ ਪੈਸੇ ਦੀ ਲੋੜ ਨਹੀਂ ਹੈਗੀ, ਐਜੂਕੇਸ਼ਨ ਦਾ ਵਾਤਾਵਰਨ ਦਿੱਤਾ ਜਾਵੇ ਤਾਂ ਜੋ ਇਹ ਬੱਚੇ ਅੱਗੇ ਜਾ ਕੇ ਸਾਡੇ ਸਕੂਲ ਦਾ ਨਾਂ ਰੋਸ਼ਨ ਕਰ ਸਕਣ।